ਸੁਣਿਐ ਸਿੱਧ ਪੀਰ ਸੁਰ ਨਾਥ, ਸੁਣਿਐ ਧਰਤ ਧਵਲ ਆਕਾਸ, ਸੁਣਿਐ ਦੀਪ ਲੋਅ ਪਾਤਾਲ, ਸੁਣਿਐ ਪੋਹਿ ਨਾ ਸਕੈ ਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਅੱਠਵੀਂ ਪੌੜੀ ਆਰੰਭ ਹੋਈ ਹੈ ਸੁਣਿਆ ਵਾਲੀ। ਕਈ ਐੜੇ ਦੇ ਉੱਤੇ ਦਲਾਵਾਂ ਦੇ ਮਗਰ ਬਿੰਦੀ ਲਾਉਂਦੇ ਹਨ, ਸੁਣਿਆ, ਉਹ ਠੀਕ ਨਹੀਂ ਹੈ। ਕਈ ਸੁਣਿਆ ਪੜ੍ਹ ਜਾਂਦੇ ਹਨ, ਐੜੇ ਨੂੰ ਕੰਨਾ ਲਾ ਦਿੰਦੇ ਹਨ, ਉਹ ਵੀ ਗਲਤ ਹੈ। ਕਈ ਸੁਣੀਐ ਅਣਾਣੇ ਨੂੰ ਬਿਹਾਰੀ ਲਾ ਦਿੰਦੇ ਹਨ, ਉਹ ਵੀ ਗਲਤ ਹੈ। ਕਈ ਸੁਣ ਐ ਇੱਦਾਂ ਵੀ ਬੋਲਦੇ ਹਨ ਵੱਖਰਾ ਵੱਖਰਾ, ਉਹ ਵੀ ਗਲਤ ਹੈ। ਸਹੀ ਪਾਠ ਹੈ ਸੁਣਿਐ। ਸੁਣਿਐ ਇੱਥੇ ਰੁਕਣਾ ਹੈ, ਵਿਸਰਾਮ ਹੈ। ਸਿੱਧ ਪੀਰ ਸੁਰ ਨਾਥ ਅਲੱਗ ਅਲੱਗ ਬੋਲਣਾ ਹੈ। ਕਈ ਸੁਰਨਾਥ ਪੜ੍ਹ ਜਾਂਦੇ ਹਨ ਇਕੱਠਾ। ਸੁਣਿਐ ਧਰਤ ਧਵਲ ਆਕਾਸ। ਇਸੇ ਤਰ੍ਹਾਂ ਵੱਖ-ਵੱਖ ਪੜ੍ਹਨਾ ਹੈ, ਧਰਤ ਧਵਲ ਆਕਾਸ, ਅਤੇ ਸੁਣਿਆ ਦੇ ਉੱਤੇ ਹੀ ਸਾਰੇ ਵਿਸਰਾਮ ਹਨ। ਸੁਣਿਐ ਦੀਪ ਲੋਅ ਪਾਤਾਲ। ਦੀਪ ਲੋਅ, ਲੱਲੇ ਹੋੜਾ ਲੰਮਾ ਬੋਲਣਾ ਹੈ ਅਤੇ ਐੜਾ ਮੁਕਤਾ ਲਗਾ ਦੇਣਾ ਹੈ ਲੋਅ, ਅਤੇ ਧਿਆਨ ਰੱਖਣਾ ਹੈ ਪੱਪੇ ਦੇ ਕੰਨਾ ਤੱਤੇ ਦੇ ਕੰਨਾ ਬੋਲਣਾ ਹੈ। ਕਈ ਪਤਾਲ ਪੜ੍ਹਦੇ ਹਨ, ਪਾਤਾਲ ਪੜ੍ਹਨਾ ਹੈ। ਜਿਵੇਂ ਪਹਿਲੀ ਪੰਕਤੀ 'ਚ ਵੀ ਆਕਾਸ ਪਾਠ ਪੜ੍ਹਿਆ ਸੀ, ਉਸੇ ਤਰ੍ਹਾਂ ਹੀ ਐੜੇ ਨੂੰ ਕੰਨਾ, ਕੱਕੇ ਨੂੰ ਕੰਨਾ ਆਕਾਸ, ਅਤੇ ਪੱਪੇ ਨੂੰ ਕੰਨਾ, ਤੱਤੇ ਕੰਨਾ ਲੱਲਾ, ਪਾਤਾਲ। ਕਈ ਪਤਾਲ ਕਹਿ ਦਿੰਦੇ ਹਨ, ਪੱਪੇ ਦੇ ਕੰਨਾ ਛੱਡ ਜਾਂਦੇ ਹਨ। ਸੁਣਿਐ ਪੋਹਿ ਨਾ ਸਕੈ ਕਾਲ। ਪੋਹਿ, ਪੱਪੇ ਹੋੜਾ ਲੰਮਾ ਬੋਲ ਕੇ ਹਾਹੇ ਸਿਹਾਰੀ ਬੋਲਣੀ ਹੈ, ਪੋਹਿ। ਨੰਨਾ ਮੁਕਤਾ ਹੈ, ਨਾ ਸਕੈ ਪਾਠ ਪੋਲਾ ਬੋਲਣਾ ਹੈ। ਅਗਲੀ ਪੰਕਤੀ ਹੈ ਨਾਨਕ ਭਗਤਾ ਸਦਾ ਵਿਗਾਸ। ਭਗਤਾ ਪਾਠ ਬੋਲਣਾ ਹੈ, ਇੱਥੇ ਹੀ ਵਿਸਰਾਮ ਲਗਾਉਣਾ ਹੈ ਅਤੇ ਸਦਾ ਵਿਗਾਸ, ਵਾਵੇ ਦੇ ਸਿਹਾਰੀ ਬੋਲਣੀ ਹੈ, ਵਾਵੇ ਦੇ ਲਾਂ ਨਾ ਲੱਗ ਜਾਵੇ, ਵਾਵੇ ਨੂੰ ਬਿਹਾਰੀ ਨਹੀਂ ਲਾਉਣੀ। ਜੇ ਲਾਂ ਲਾ ਦਿੱਤੀ, ਲਾਂ ਲਾ ਕੇ ਵੇਗਾਸ ਬਣਦਾ ਹੈ, ਵਾਵੇ ਬਿਹਾਰੀ ਲਾ ਕੇ ਵੀ ਗਾਸ ਬਣਦਾ ਹੈ, ਲੇਕਿਨ ਸਿਹਾਰੀ ਲੱਗੀ ਹੋਈ ਹੈ ਤੇ ਪਾਠ ਹੈ ਵਿਗਾਸ। ਵੇ ਵਾਵੇ ਸਿਹਾਰੀ ਵੇ, ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ। ਸੁਣਿਆ ਦੇ ਉੱਤੇ ਵਿਸਰਾਮ, ਦੂਖ ਪਾਪ ਕਾ ਇੰਨਾ ਪੜ੍ਹ ਕੇ ਥੋੜ੍ਹਾ ਜਿਹਾ ਡੈਸ਼ ਦੇ ਕੇ ਨਾਸ। ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਈਸਰ ਬਰਮਾ ਇੰਦ। ਇਹ ਪਾਠ ਪੋਲਾ ਹੈ ਬਰਮਾ, ਕਈ ਬ੍ਰਹਮਾ ਪੜ੍ਹ ਜਾਂਦੇ ਹਨ, ਕਈ ਹਾਹਾ ਲਾ ਜਾਂਦੇ ਹਨ ਬ੍ਰਹਮਾ, ਸੋ ਇਸ ਧਿਆਨ ਰੱਖਣਾ ਹੈ। ਸੁਣਿਐ ਮੁਖ ਸਾਲਾਹਣ ਮੰਦ। ਸੱਸੇ ਦੇ ਕੰਨਾ ਲੱਗਾ ਹੈ, ਲੱਲੇ ਦੇ ਕੰਨਾ ਲੱਗਾ ਹੈ, ਸਾਲਾਹਣ। ਕਿਉਂਕਿ ਇਹਨਾਂ ਕੰਨਿਆਂ ਦਾ ਧਿਆਨ ਰੱਖਾਂਗੇ ਤੇ ਫੇਰ ਹੀ ਸੰਥਿਆ ਵਾਲਾ ਪਾਠ ਕਿਹਾ ਜਾਂਦਾ ਹੈ। ਸੱਸੇ ਕੰਨਾ ਸਾ, ਲੱਲੇ ਕੰਨਾ ਲਾ, ਸਾ ਲਾਹਣ। ਕਈ ਸਲਾਹਣ ਪੜ੍ਹ ਜਾਂਦੇ ਹਨ, ਸੱਸੇ ਦੇ ਕੰਨੇ ਨੂੰ ਛੱਡ ਹੀ ਜਾਂਦੇ ਹਨ, ਲੇਕਿਨ ਬੋਲਣਾ ਹੈ, ਲਿਖਿਆ ਹੈ ਮਹਾਰਾਜ ਨੇ। ਸੁਣਿਐ ਜੋਗ ਜੁਗਤ ਤਨ ਭੇਦ। ਗੱਗੇ ਦੇ ਉੱਪਰ ਅੱਧਕ ਨਹੀਂ ਲਾਉਣੀ, ਜੁਗਤ ਪਾਠ ਹੀ ਹੈ। ਅਤੇ ਜੁਗਤ ਤਨ ਦੋਵਾਂ ਦੇ ਤੱਤੇ ਮਿਕਸ ਨਹੀਂ ਕਰ ਦੇਣੇ, ਅਲੱਗ-ਅਲੱਗ ਬੋਲਣੇ ਹਨ। ਜੁਗਤ ਦਾ ਤੱਤਾ ਵੱਖਰਾ, ਤਨ ਦਾ ਵੱਖਰਾ। ਅਤੇ ਧਿਆਨ ਰੱਖਣਾ ਹੈ, ਤਨ ਪਾਠ ਪੋਲਾ ਬੋਲਣਾ ਹੈ, ਤਨ ਨਹੀਂ ਕਹਿਣਾ, ਟਿੱਪੀ ਲੱਗ ਜਾਵੇਗੀ, ਅੱਧਕ ਲੱਗ ਜਾਵੇਗੀ। ਤਨ ਭੇਦ। ਸੁਣਿਐ ਸਾਸਤ ਸਿਮਰਿਤ ਵੇਦ। ਸਾਸਤ ਪਾਠ ਪੜ੍ਹਨਾ ਹੈ, ਜ਼ਿਆਦਾ ਨਖੇੜ ਨਹੀਂ ਕਰ ਦੇਣਾ, ਸਾ ਸਤ ਇੱਦਾਂ ਨਹੀਂ, ਸਾਸਤ। ਅਤੇ ਪਾਠ ਹੈ ਮੰਮੇ ਦੇ ਪੈਰ ਦੇ ਵਿੱਚ ਰਾਰਾ ਹੈ ਸਿਮਰਿਤ, ਪੋਲਾ ਜਿਹਾ ਉਚਾਰਨ ਕਰਨਾ ਹੈ ਸਿਮਰਿਤ। ਸੱਸੇ ਸਿਹਾਰੀ ਮੰਮਾ, ਰਾਰੇ ਸਿਹਾਰੀ ਤੱਤਾ, ਸਿਮਰਿਤ। ਜੇ ਇਹਦੇ ਤੇ ਹੀ ਟਿੱਪੀ ਲੱਗੀ ਹੁੰਦੀ ਸੱਸੇ ਦੇ ਨਾਲ ਉੱਤੇ, ਤੇ ਸਿਮਰਤ ਪਾਠ ਬਣਨਾ ਸੀਗਾ, ਨੱਕ ਵਿੱਚ ਆਵਾਜ਼ ਆਉਣੀ ਸੀ, ਲੇਕਿਨ ਟਿੱਪੀ ਨਹੀਂ ਆਈ, ਇਸ ਕਰਕੇ ਪੋਲਾ ਜਿਹਾ ਉਚਾਰਨ ਕਰਨਾ ਹੈ ਸਿਮਰਿਤ। ਇਹ 5-6 ਤਰ੍ਹਾਂ ਦਾ ਆਉਂਦਾ ਹੈ, ਸੋ ਉਹਦੇ ਬਾਰੇ ਅਗਲੀਆਂ ਵੀਡੀਓ ਵਿੱਚ ਆਪ ਜੀ ਸਰਵਣ ਕਰੋਗੇ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ।
ਸੁਣਿਐ ਸਤ ਸੰਤੋਖ ਗਿਆਨ। ਸਤ ਪਾਠ ਕੱਸ ਕੇ ਬੋਲਣਾ ਹੈ ਅਤੇ ਸੁਣਿਆ ਦੇ ਉੱਤੇ ਹੀ ਵਿਸਰਾਮ ਹੈ। ਸੁਣਿਐ 8-60 ਕਾ ਇਸਨਾਨ, 8-60 ਬੋਲਣਾ ਹੈ, ਪੋਲਾ ਨਹੀਂ ਬੋਲਣਾ ਜਾਂ ਜ਼ਿਆਦਾ ਵੱਖਰਾ ਨਹੀਂ ਕਰ ਦੇਣਾ। 8-60 ਇਹ ਪਾਠ ਇਕੱਠਾ ਹੀ ਬੋਲਣਾ ਹੈ, 8-60, ਅਤੇ ਠੱਠੇ ਦੀ ਆਵਾਜ਼ ਹੀ ਕੱਢਣੀ ਹੈ, ਟੈਂਕਾ ਨਹੀਂ ਲਾ ਦੇਣਾ। ਇਹਦਾ ਮਤਲਬ ਹੈ 68 ਤੀਰਥਾਂ ਦਾ ਇਸ਼ਨਾਨ ਸੁਣਨ ਦੇ ਨਾਲ ਹੀ ਮਿਲ ਜਾਂਦਾ ਹੈ। ਗੁਰੂ ਕੀ ਬਾਣੀ ਸੁਣਨ ਦੇ ਨਾਲ, ਨਾਮ ਨੂੰ ਸੁਣਨ ਦੇ ਨਾਲ, ਕੀਰਤਨ ਸੁਣਨ ਦੇ ਨਾਲ। ਸੁਣਿਐ ਪੜ ਪੜ ਪਾਵਹਿ ਮਾਨ। ਸੁਣਿਆ ਬੋਲ ਕੇ ਪੜ ਪੜ ਭਾਰਾ ਬੋਲਣਾ ਹੈ, ਪੜ ਪੜ ਪੋਲਾ ਨਹੀਂ ਹੈ, ਇਸ ਕਰਕੇ ਭਾਰੇ ਬੋਲ ਕੇ ਪਾਵਹਿ ਮਾਨ। ਸੁਣਿਐ ਲਾਗੈ ਸਹਿਜ ਧਿਆਨ। ਸਹਿਜ ਪਾਠ ਬੋਲਣਾ ਹੈ ਅਤੇ ਧਿਆਨ ਨੰਨੇ ਦੀ ਆਵਾਜ਼ ਆਉਣੀ ਚਾਹੀਦੀ ਹੈ। ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਰਾ ਗੁਣਾ ਕੇ ਗਾਹ। ਸਰਾ ਪਾਠ ਪੜ੍ਹਨਾ ਹੈ, ਸਰਾਂ ਬਿੰਦੀ ਨਹੀਂ ਲਾਉਣੀ ਅਤੇ ਗਾਹ ਇਸ ਪਾਠ ਨੂੰ ਗਾਹ ਨਹੀਂ ਪੜ੍ਹ ਦੇਣਾ। ਗਾਹ ਪੜ੍ਹੋਗੇ ਤੇ ਹਾਹੇ ਨੂੰ ਕੰਨਾ ਲੱਗੇਗਾ। ਗੱਗੇ ਦੇ ਕੰਨੇ ਨੂੰ ਲੰਮਾ ਬੋਲ ਦੇਣਾ ਹੈ, ਗਾ ਹਾਹਾ ਮੁਕਤਾ ਹ ਗਾਹ, ਇਹ ਸਹੀ ਉਚਾਰਨ ਹੈ। ਸੁਣਿਐ ਸੇਖ ਪੀਰ ਪਾਤਸਾਹ। ਇਸੇ ਤਰ੍ਹਾਂ ਹੀ ਜਿਵੇਂ ਗਾਹ ਪਾਠ ਪੜ੍ਹਿਆ ਸੀ, ਇਹਨੂੰ ਵੀ ਪਾਤਸਾਹ, ਸਸੇ ਕੰਨਾ ਹਾਹਾ ਸਾਹ, ਪਾਤਸਾਹ ਅਤੇ ਸ਼ਾਹ ਨਹੀਂ ਬੋਲਣਾ, ਧਿਆਨ ਰੱਖਣਾ ਹੈ। ਸੱਸੇ ਦੇ ਪੈਰ ਦੇ ਵਿੱਚ ਬਿੰਦੀ ਨਹੀਂ ਲਾਉਣੀ, ਕਿਉਂਕਿ ਗੁਰੂ ਸਾਹਿਬ ਨੇ ਨਹੀਂ ਵਰਤੀ, ਇਸ ਕਰਕੇ ਆਪਾਂ ਵੀ ਨਹੀਂ ਬੋਲਣੀ। ਸੁਣਿਐ ਅੰਧੇ ਪਾਵਹਿ ਰਾਹ। ਅੰਧੇ ਧੱਦੇ ਦੀ ਆਵਾਜ਼ ਕੱਢਣੀ ਹੈ, ਪਾਵਹਿ ਹਾਹੇ ਨੂੰ ਲਾ ਨਹੀਂ ਲਾਉਣੀ, ਉਹ ਗਲਤ ਉਚਾਰਨ ਹੈ। ਪਾਵਹਿ ਰਾਹ, ਰਾਰੇ ਕੰਨਾ ਹਾਹੇ ਔਂਕੜ, ਰਾਰੇ ਦੇ ਕੰਨੇ ਨੂੰ ਜਦੋਂ ਵੀ ਆਵੇ ਲੰਮਾ ਬੋਲਣਾ ਹੈ। ਰਾਹੋ ਹਾਹੇ ਔਂਕੜ ਇਸ ਤਰ੍ਹਾਂ ਬੋਲਣੀ ਹੈ, ਰਾਹੋ ਨਹੀਂ ਪੜ੍ਹ ਜਾਣਾ, ਹਾਹੇ ਹੋੜਾ ਲੱਗ ਜਾਵੇਗਾ।
ਸੁਣਿਐ ਹਾਥ ਹੋਵੈ ਅਸਗਾਹੁ। ਇਸੇ ਤਰ੍ਹਾਂ ਜਿਵੇਂ ਰਾਹੁ ਪੜ੍ਹਿਆ ਸੀ, ਉਸੇ ਤਰ੍ਹਾਂ ਹੀ ਅਸਗਾਹੁ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।